ਬਹੁਤ ਸੋਹਣੇ ਲੱਗ ਰਹੇ ਹੋ, ਮੌਸਮ ਬਿਨਾਂ ਵੀ ਅੱਜ ਤਾਂ ਹੋਰ ਸੋਹਣੇ ਲੱਗ ਰਹੇ ਹੋ ਜੀ।
ਇਹ ਜਿਹੜੀ ਹੈ ਨਾ ਲਾਈਫ, ਇਹ ਇਹਦੇ ਵਿੱਚ ਪਾਰਟਨਰ ਦੀ ਲੋੜ ਹੋਣੀ ਪੈਂਦੀ ਹੈ। ਜਵਾਨੀ ਤਾਂ ਐਵੇਂ ਨਿਕਲ ਜਾਂਦੀ ਇੱਧਰ ਉੱਧਰ ਝਾਤੀਆਂ ਮਾਰ ਕੇ।
ਦੇਖ ਲਓ, ਸੁਣ ਰਹੇ ਹੋ? ਬਚਪਨ ਦੀਆਂ ਯਾਦਾਂ ਜਿਹੜੀਆਂ, ਜਦੋਂ ਬਾਰਿਸ਼ ਹੁੰਦੀ ਸੀ ਤਾਂ ਉਦੋਂ ਕੀ- ਕੀ ਹੋਇਆ ਕਰਦਾ ਸੀ?
ਬਚਪਨ ਦੀਆਂ ਯਾਦਾਂ ਹੁਣ ਕੀ ਦੱਸਾਂ, ਉਦੋਂ ਨੰਗੇ ਨਹਾਉਂਦੇ ਹੁੰਦੇ ਸੀ ਛੋਟੇ ਬੱਚੇ।
ਬਹੁਤ ਅੱਛਾ ਮੌਸਮ ਲੱਗ ਰਿਹਾ, ਦਿਲ ਕਰਦਾ ਬਸ ਨਹਾ ਲਈਏ, ਤੇਜ਼ ਬਾਰਿਸ਼ ਆ ਜਾਏ।
ਬਹੁਤ ਵਧੀਆ, ਸਵੇਰੇ ਸੈਰ ਕਰਕੇ ਬਹੁਤ ਮਜ਼ਾ ਆਇਆ, ਹੁਣ ਸ਼ਾਪਿੰਗ ਕਰਕੇ ਵੀ ਮਜ਼ਾ ਆ ਗਿਆ।
ਕੀ ਖਾਣ ਨੂੰ ਦਿਲ ਕਰ ਰਿਹਾ ਹਨਾ?
ਖਾਣ ਨੂੰ ਪਕੌੜੇ ਮਨ ਕਰਦਾ ਜੀ।
ਜੀ।
ਪਕੌੜੇ ਔਰ ਚਾਹ।
ਇੱਕ ਹਫ਼ਤੇ ਤੋਂ ਘਰ ਚ ਡੱਕੇ ਸੀ, ਸੈਰ ਵੀ ਬੰਦ ਸੀ।
ਜੀ।
ਹਾਂ, ਅੱਜ ਬਹੁਤ ਦਿਨ ਬਾਅਦ, ਸੱਚੀ ਕਹਿ ਰਹੀ ਹਾਂ, ਇੰਜੋਏ ਕੀਤਾ, ਛਤਰੀਆਂ ਵੀ
ਅੱਜ ਛਤਰੀਆਂ ਵੀ ਨਿਕਲ ਆਈਆਂ ਬਾਹਰ।
ਨਵੀਆਂ ਲੈ ਕੇ ਆਉਂਦੀਆਂ।
ਬਹੁਤ ਵਧੀਆ ਲੱਗ ਰਿਹਾ, ਤੁਹਾਨੂੰ ਮਿਲ ਕੇ ਹੋਰ ਜ਼ਿਆਦਾ ਚੰਗਾ ਲੱਗ ਰਿਹਾ।
Pro Punjab T V ਦੇਖ ਰਹੇ ਹੋ ਤੁਸੀਂ, ਮੈਂ ਈਸ਼ਾ, ਤੇ ਲੁਧਿਆਣਾ ਦੇ ਵਿੱਚ ਅੱਜ ਮੌਸਮ ਹੈ ਜਿਹੜਾ ਕਿ ਬਹੁਤ ਸੋਹਣਾ ਹੋਇਆ ਹੋਇਆ ਹੈ। ਬਾਰਿਸ਼ ਹੈ ਜਿਹੜੀ ਕਿ ਸਵੇਰੇ ਹੋਈ ਹੈ, ਬਹੁਤ ਘੱਟ ਹੋਈ ਹੈ, ਲੇਕਿਨ ਮੌਸਮ ਬਹੁਤ ਵਧੀਆ ਹੋਇਆ ਹੈ। ਗਰਮੀ ਹੈ ਜਿਹੜੀ ਕਿ ਉਹ ਕਾਫੀ ਹੱਦ ਤੱਕ ਘਟ ਗਈ ਹੈ। ਕਾਫੀ ਦਿਨਾਂ ਤੋਂ ਲੁਧਿਆਣਾ ਵਾਸੀ ਨੇ ਜਿਹੜੇ ਗਰਮੀ ਦੇ ਵਿੱਚ ਕੰਮਕਾਰ ਕਰ ਰਹੇ ਸੀ, ਪਰੇਸ਼ਾਨ ਹੋਏ ਸੀ ਗਰਮੀ ਤੋਂ। ਅੱਜ ਮੈਮ ਮੌਸਮ ਬਹੁਤ ਸੋਹਣਾ ਹੋਇਆ, ਕਿਵੇਂ ਦਾ ਲੱਗ ਰਿਹਾ?
ਬਹੁਤ ਵਧੀਆ, ਸਵੇਰੇ ਸੈਰ ਕਰਕੇ ਬਹੁਤ ਮਜ਼ਾ ਆਇਆ, ਹੁਣ ਸ਼ਾਪਿੰਗ ਕਰਕੇ ਵੀ ਮਜ਼ਾ ਆ ਗਿਆ। ਛਤਰੀਆਂ।
ਕਿੰਨੇ ਦਿਨਾਂ ਬਾਅਦ ਫਿਰ ਅੱਜ ਮਾਰਕੀਟ ਦੇ ਵਿੱਚ ਨਿਕਲੇ ਹੋ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਸੀ ਲੁਧਿਆਣੇ 'ਚ?
ਹਫਤਾ ਹੋ ਗਿਆ ਸ਼ਾਇਦ, ਇੱਕ ਹਫ਼ਤੇ ਤੋਂ ਘਰ ਚ ਡੱਕੇ ਸੀ, ਸੈਰ ਵੀ ਬੰਦ ਸੀ। ਹਾਂ, ਅੱਜ ਬਹੁਤ ਦਿਨ ਬਾਅਦ, ਸੱਚੀ ਕਹਿ ਰਹੀ ਹਾਂ, ਇੰਜੋਏ ਕੀਤਾ, ਛਤਰੀਆਂ ਵੀ
ਅੱਜ ਛਤਰੀਆਂ ਵੀ ਨਿਕਲ ਆਈਆਂ ਬਾਹਰ।
ਨਵੀਆਂ ਲੈ ਕੇ ਆਉਂਦੀਆਂ।
ਜੀ, ਤੇ ਫਿਰ ਘਰੇ ਦਾ ਮਾਹੌਲ ਬਣ ਗਿਆ ਹੋਣਾ ਪਕੌੜਿਆਂ ਵਾਲਾ।
ਪੂੜੀਆਂ ਖਾਧੀਆਂ ਸਵੇਰੇ।
ਅੱਛਾ, ਪੂੜੀਆਂ ਖਾਧੀਆਂ। ਵੇਟ ਕਰ ਰਹੇ ਹੁੰਦੇ ਆ ਨਾ ਕਿ ਮੌਸਮ ਠੰਡਾ ਹੋਵੇ, ਪੂੜੀਆਂ ਖਾਈਏ, ਪਕੌੜੇ ਖਾਈਏ, ਨਾਨ ਖਾਈਏ।
ਬਿਲਕੁਲ ਬਿਲਕੁਲ।
ਜੀ, ਤੇ ਸਭ ਤੋਂ ਜ਼ਿਆਦਾ ਸੋਹਣਾ ਕੀ ਲੱਗਦਾ ਜਦੋਂ ਇਦਾਂ ਦਾ ਮੌਸਮ ਹੁੰਦਾ, ਕੀ ਮਨ ਕਰਦਾ ਵਾ?
ਗਾਣੇ ਗਾਣ ਨੂੰ।
ਗਾਣੇ ਗਾਣ ਨੂੰ। ਕੋਈ ਗਾਣਾ ਸੁਣਾ ਸਕਦੇ ਹੋ?
ਹਮ।
ਜੀ।
ਬਾਜ਼ਾਰ 'ਚ ਗਾਣਾ ਗਾਣਾ।
You no, I'm not. ਤੂੰ ਗਾ, ਇਹ ਬਹੁਤ ਸੋਹਣਾ ਗਾਣਾ ਦਾ ਗਾਣਾ।
ਸਰ, ਕਿੱਦਾਂ ਦਾ ਲੱਗ ਰਿਹਾ? ਮੌਸਮ ਬਹੁਤ ਸੋਹਣਾ ਹੋ ਗਿਆ ਲੁਧਿਆਣੇ 'ਚ, ਕਾਫੀ ਟਾਈਮ ਬਾਅਦ ਜਿਹੜੀ ਗਰਮੀ ਤੋਂ ਰਾਹਤ ਲੋਕਾਂ ਨੂੰ ਮਿਲੀ ਆ।
ਬਹੁਤ ਅੱਛਾ, ਬਹੁਤ ਅੱਛਾ, ਵੈਰੀ ਗੁੱਡ।
ਗਾਣਾ ਤਾਂ ਸੁਣਾ ਦਿਓ ਇੱਕ ਲਾਈਨ।
ਸੁਣਾਊਗਾ।
ਨਹੀਂ ਨਹੀਂ, she is better singer.
ਦੋਨੇ ਮਿਲ ਕੇ ਸੁਣਾ ਦਿਓ, ਚਲੋ ਦੋਨੇ ਮਿਲ ਕੇ ਸੁਣਾ ਦਿਓ।
ਨਹੀਂ ਨਹੀਂ, ਇਹ ਸੜਕ ਤੇ ਥੋੜੀ ਗਾਣਾ ਗਾਓ।
ਚਲੋ ਜੇ ਦੋ ਕੁ ਲਾਈਨਾਂ। ਬਾਏ ਜੀ ਬਾਏ। ਕਿਵੇਂ ਦਾ ਲੱਗ ਰਿਹਾ, ਬੜੇ ਦਿਨਾਂ ਬਾਅਦ ਅੱਜ ਮੌਸਮ ਸੋਹਣਾ ਹੋਇਆ ਲੁਧਿਆਣੇ?
ਬਹੁਤ ਬਹੁਤ ਵਧੀਆ ਲੱਗ ਰਿਹਾ ਜੀ।
ਜੀ।
ਹਾਂਜੀ ਹਾਂਜੀ।
ਤੇ ਅਹ, ਕਾਫੀ ਗਰਮੀ ਪੈ ਰਹੀ ਸੀਗੀ, ਕੰਮਾਂ ਕਾਰਾਂ ਨੂੰ ਮਨ ਨਹੀਂ ਕਰ ਰਿਹਾ ਸੀ, ਲੋਕ ਮਾਰਕੀਟ 'ਚ ਨਿਕਲ ਨਹੀਂ ਰਹੇ ਸੀ।
ਨਹੀਂ, ਹੁਣ ਬਹੁਤ ਵਧੀਆ ਹੋ ਗਿਆ ਜੀ, ਮੌਸਮ ਅੱਛਾ ਹੋ ਗਿਆ ਹੈ।
ਜੀ।
ਹਾਂਜੀ, ਬਾਰਿਸ਼ ਪੈਣ ਨਾਲ ਸਾਰਾ ਰਿਲੀਫ ਹੋ ਗਿਆ ਹੁਣ ਸਾਰਾ।
ਜੀ, ਕੋਈ ਯਾਦ ਬਚਪਨ ਦੀ ਜਿਹੜੀ ਸਾਂਝੀ ਕਰਨਾ ਵਾ, ਬਰਸਾਤਾਂ ਦੇ ਮੌਸਮ ਦੇ ਵਿੱਚ ਕਿੱਦਾਂ ਸ਼ਰਾਰਤਾਂ ਕਰਿਆ ਕਰਦੇ ਸੀ ਜਦੋਂ ਮੀਂਹ ਪੈਂਦਾ ਸੀ, ਕੋਈ ਯਾਦਾਂ ਜਿਹੜੀਆਂ ਸਾਂਝੀਆਂ ਕਰਨਾ ਚਾਹੁੰਦੇ ਹੋ?
ਯਾਦਾਂ ਹੁਣ ਕਿੱਥੇ ਹੈਗੀਆਂ ਜੀ।
ਕੁਝ ਯਾਦ ਹੋਵੇ ਵੀ ਇਦਾਂ ਅਸੀਂ ਸ਼ਰਾਰਤਾਂ ਕਰਦੇ ਜਦੋਂ ਮੀਂਹ ਆਉਂਦੇ, ਜਿਵੇਂ ਕਿਸ਼ਤੀਆਂ ਬਣਾਉਂਦੇ ਸੀ, ਕਹਿੰਦੇ ਪਾਣੀ ਦੇ ਵਿੱਚ ਨਹਾਣਾ ਇਦਾਂ ਕਰਕੇ।
ਹਾਂਜੀ, ਹਾਂਜੀ। ਹਾਂਜੀ ਹਾਂਜੀ ਹਾਂਜੀ।
ਜੀ, ਕੀ ਕਰਦੇ ਹੁੰਦੇ ਸੀ ਤੁਸੀਂ?
ਬਸ ਬਚਪਨ ਦੀਆਂ ਗੱਲਾਂ ਤਾਂ ਫਿਰ ਜਿਵੇਂ ਭੱਜ ਨੱਸ ਜਿਵੇਂ ਕਰਦੇ ਸੀਗੇ।
ਜੀ।
ਹਾਂਜੀ ਹਾਂਜੀ।
ਜੀ, ਤੇ ਹੁਣ ਦਿਲ ਕਰਦਾ ਵੀ ਜਿਵੇਂ ਬਚਪਨ ਦੇ ਵਿੱਚ ਮੀਂਹ ਆਂਦੇ ਹੀ ਨਹਾਉਣ ਵਾਲੇ ਨਿਕਲ ਜਾਂਦੇ ਸੀਗੇ, ਤੇ ਹੁਣ ਵੀ?
ਟਾਈਮ ਟਾਈਮ ਦੀ ਬੇਟੇ ਗੱਲ ਹੁੰਦੀ ਹੈ ਨਾ।
ਜੀ।
ਹਾਂਜੀ।
Thank you sir. ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਬਹੁਤ ਵਧੀਆ, ਤੁਸੀਂ ਦੱਸੋ ਜੀ।
ਵਧੀਆ ਵਧੀਆ। ਅੱਜ ਮੌਸਮ ਠੰਡਾ ਹੋਇਆ ਲੁਧਿਆਣੇ 'ਚ, ਥੋੜੀ ਜਿਹੀ ਬਾਰਿਸ਼ ਹੋਈ ਆ।
ਬਹੁਤ ਸੋਹਣੇ ਲੱਗ ਰਹੇ ਹੋ, ਮੌਸਮ ਤੋਂ ਬਿਨਾਂ ਵੀ ਅੱਜ ਤਾਂ ਹੋਰ ਸੋਹਣੇ ਲੱਗ ਰਹੇ ਹੋ ਜੀ।
ਜੀ ਸਰ, ਕਿੱਦਾਂ ਦਾ ਲੱਗ ਰਿਹਾ ਮੌਸਮ? ਅੱਜ ਠੰਡਾ ਹੋ ਗਿਆ, ਮਾਰਕੀਟ ਦੇ ਵਿੱਚ ਰੌਣਕਾਂ ਵੇਖਣ।
ਬਹੁਤ ਵਧੀਆ ਲੱਗ ਰਿਹਾ, ਤੁਹਾਨੂੰ ਮਿਲ ਕੇ ਹੋਰ ਜ਼ਿਆਦਾ ਚੰਗਾ ਲੱਗ ਰਿਹਾ।
ਜੀ, ਤੇ ਸਰ ਬਚਪਨ ਦੀਆਂ ਯਾਦਾਂ ਜਿਹੜੀਆਂ, ਜਦੋਂ ਬਾਰਿਸ਼ ਹੁੰਦੀ ਸੀ ਤਾਂ ਉਦੋਂ ਕੀ- ਕੀ ਹੋਇਆ ਕਰਦਾ ਸੀ?
ਬਚਪਨ ਦੀਆਂ ਯਾਦਾਂ ਹੁਣ ਕੀ ਦੱਸਾਂ, ਉਦੋਂ ਨੰਗੇ ਨਹਾਉਂਦੇ ਹੁੰਦੇ ਸੀ ਛੋਟੇ ਬੱਚੇ।
ਜੀ।
ਦਸ ਬਾਰਾਂ ਸਾਲ ਦਾ ਪਿੰਡਾਂ ਦੇ ਵਿੱਚ ਇਦਾਂ ਹੀ ਚੱਲਦਾ ਸੀਗਾ ਜੀ।
ਜੀ।
ਸਭ ਬਾਹਰ ਖੜੇ ਹੁੰਦੇ ਸੀ, ਪਾਣੀ 'ਚ ਉਹ ਡਾਂਸ ਕਰੀ ਜਾਣਾ ਜਾਂ ਪਾਣੀ ਇੱਕ ਦੂਜੇ ਦੇ ਪਾਣਾ।
ਜੀ।
ਇਹ ਮਾਹੌਲ ਪਿੰਡਾਂ ਦਾ ਹੁੰਦਾ ਸੀ। ਪੰਜਾਬ ਪੰਜਾਬ ਦਾ ਮਾਹੌਲ ਹੀ ਇਹੋ ਸੀਗਾ।
ਜੀ, ਤੇ ਹੁਣ ਬੜੇ ਟਾਈਮ ਬਾਅਦ ਮੌਸਮ ਠੰਡਾ ਹੋਇਆ, ਕੀ ਖਾਣ ਨੂੰ ਦਿਲ ਕਰ ਰਿਹਾ ਹਨਾ?
ਖਾਣ ਨੂੰ ਪਕੌੜੇ ਮਨ ਕਰਦਾ ਜੀ।
ਜੀ।
ਪਕੌੜੇ ਔਰ ਚਾਹ।
ਜੀ, ਪਕੌੜੇ ਤੇ ਚਾਹ।
ਪਕੌੜੇ ਤੇ ਚਾਹ ਮਨ ਕਰਦਾ।
ਤੇ ਹੁਣ ਘਰ ਜਾ ਕੇ ਪਕੌੜੇ ਤੇ ਚਾਹ ਖਾਓਗੇ?
ਇਹ ਤਾਂ ਹੁਣ ਤੁਸੀਂ ਖਵਾਓਗੇ ਨਾ ਜੀ, ਜੇ ਤੁਸੀਂ ਪੁੱਛਿਆ ਆ ਇਹ ਤੁਸੀਂ ਨਾਲ ਜਦੋਂ ਪਕੌੜੇ ਖਾਂਦੇ ਆ ਹੁਣ ਅਸੀਂ।
ਖਾ ਲੈਂਦੇ ਸਰ। ਜ਼ਰੂਰ ਸਰ, ਜ਼ਰੂਰ।
ਹਾਂਜੀ।
ਜੀ।
ਹੋਰ ਹੁਕਮ ਜੀ।
ਕਿਸ ਤਰ੍ਹਾਂ ਦਾ ਲੱਗ ਰਿਹਾ ਅੱਜ ਮੌਸਮ ਠੰਡਾ ਹੋ ਗਿਆ ਲੁਧਿਆਣੇ ਦੇ ਵਿੱਚ ਬੜੇ ਚਿਰ ਬਾਅਦ ਹਨਾ, ਥੋੜੀ ਜਿਹੀ ਬਾਰਿਸ਼ ਹੋਈ ਹੈ ਤੇ ਅੱਜ ਧੁੱਪ ਨਹੀਂ ਨਜ਼ਰ ਆ ਰਹੀ?
ਮੈਮ, ਅੱਜ ਬਹੁਤ ਅੱਛਾ ਮੌਸਮ ਲੱਗ ਰਿਹਾ, ਦਿਲ ਕਰਦਾ ਬਸ ਨਹਾ ਲਈਏ, ਤੇਜ਼ ਬਾਰਿਸ਼ ਆ ਜਾਏ।
ਜੀ।
ਬਹੁਤ ਠੰਡਾ ਮੌਸਮ ਹੈ ਅੱਜ ਲੁਧਿਆਣਾ ਦਾ।
ਜੀ, ਕੀ ਖਾਣ ਪਕਾਉਣ ਨੂੰ ਦਿਲ ਕਰ ਰਿਹਾ ਫਿਰ? ਕਿਉਂਕਿ ਮੌਸਮ ਜਦੋਂ ਇਦਾਂ ਦਾ ਹੋ ਜਾਵੇ ਤਾਂ ਫਿਰ ਬੰਦਾ, ਪੰਜਾਬੀ ਤਾਂ ਵੈਸੇ ਹੀ ਬੜੇ ਸ਼ੌਕੀਨ ਹੁੰਦੇ ਖਾਣ ਦੇ।
ਅੱਜ ਗਰਮਾ ਗਰਮ ਪਕੌੜੇ, ਪੂੜੀਆਂ, ਛੋਲੇ, ਸਭ ਕੁਝ ਗਰਮਾ ਗਰਮ ਖਾਣ ਦਾ ਦਿਲ ਕਰ ਰਿਹਾ ਮੈਮ।
ਜੀ। ਜੀ। ਗਰਮਾ ਗਰਮ ਖਾਣ ਦਾ ਦਿਲ ਕਰਦਾ।
ਹਾਂਜੀ।
ਬਾਰਿਸ਼ ਆਉਣ ਵਾਲੀ ਹੈ, ਬਾਰਿਸ਼ ਚ ਨਹਾਈ ਨਹੀਂ ਕਰਨੀ ਹੈ ਹੈ?
बारिश में नहाते हैं ऐसे।
बारिश में नहाना है? बारिश आने वाली है।
बोलो हाँ जी।
नहाते हो बारिश में? है?
नहाता है ये तो बहुत खुश हो जाता है बारिश में।
ਜੀ, ਇਸ ਵਾਰ ਲੁਧਿਆਣੇ 'ਚ ਬਾਰਿਸ਼ ਨਹੀਂ ਪਈ, ਲੇਕਿਨ ਹੁਣ ਲੱਗਦਾ ਕਿ ਸ਼ਾਇਦ ਬਾਰਿਸ਼ ਹੋ ਸਕਦੀ ਹੈ ਥੋੜ੍ਹੇ ਟਾਈਮ
हाँ, लगता है हो जाएगी, बट ਵਧੀਆ ਮੌਸਮ ਹੈ ਅੱਜ, ਬਹੁਤ ਵਧੀਆ ਮੌਸਮ ਹੈ ਅੱਜ ਬਣਨਗੇ।
ਜੀ, ਅੱਜ ਤਾਂ ਪਕੌੜੇ ਬਣਨਗੇ। ਪਹਿਲਾਂ ਦੱਸੋ ਕੀ ਹਾਲ ਚਾਲ ਨੇ, ਠੀਕ ਹੋ?
ਹਾਲ ਵਧੀਆ, ਨੌ ਵਰ ਨੌ।
ਜੀ, ਗਰਮੀ ਬਹੁਤ ਜ਼ਿਆਦਾ ਪੈ ਰਹੀ ਸੀ ਪਿਛਲੇ ਦਿਨਾਂ 'ਚ।
ਅੱਜ ਥੋੜੀ ਠੰਡਕ ਹੋ ਗਈ ਹੈ, ਬਾਰਿਸ਼ ਨਹੀਂ ਪਈ ਵੈਸੇ, ਬਿਨਾਂ ਗੱਲ ਤੇ ਠੰਡਕ ਹੋ ਗਿਆ ਹੈ।
ਜੀ। ਜੀ, ਤੇ ਕਿੱਦਾਂ ਦਾ ਲੱਗ ਰਿਹਾ ਫਿਰ ਅੱਜ ਮੌਸਮ?
ਅੱਜ ਵਧੀਆ ਲੱਗ ਰਿਹਾ, ਤਾਂ ਹੀ ਹੁਣ ਨਿਕਲੇ ਬਾਹਰ।
ਜੀ, ਕਿੰਨੇ ਟਾਈਮ ਬਾਅਦ ਨਿਕਲੇ ਹੋ ਫਿਰ ਅੱਜ ਗਰਮੀ ਤੋਂ ਬਾਹਰ ਹਨਾ?
ਬੜੀ ਦੇਰ ਬਾਅਦ।
ਰਾਉਂਡ ਅਬਾਊਟ ਇੱਕ ਮਹੀਨਾ।
ਜੀ, ਤੇ ਬਾਰਿਸ਼ਾਂ ਦੇ ਮੌਸਮ ਦੇ ਵਿੱਚ ਹਨਾ ਅਹ, ਇੱਕ ਖਾਣ ਪੀਣ ਦਾ ਬੜਾ ਦਿਲ ਕਰਦਾ ਹੁੰਦਾ, ਬੰਦਾ ਲੌਂਗ ਡਰਾਈਵ ਤੇ ਜਾਵੇ ਹਨਾ, ਤੁਸੀਂ ਕਿੱਦਾਂ ਆਪਣੇ ਟਾਈਮ ਤੇ ਇੰਜੋਏ ਕਰਦੇ ਸੀ ਬਾਰਿਸ਼ਾਂ ਦਾ ਟਾਈਮ?
ਰਸਤਾ ਵਧੀਆ ਸੀਗੇ ਉਸ ਵੇਲੇ, ਉਹ ਕਰਦੇ ਸੀਗੇ ਜਦੋਂ ਸੀਗੇ। ਹੁਣ ਤਾਂ ਉਮਰ ਸੱਤਰ ਪਲੱਸ ਹੋ ਚੁੱਕੀ ਹੈ ਤੇ ਇਸ ਕਰਕੇ ਹੁਣ ਜਿੰਨਾ
ਹੁਣ ਵੀ ਵੈਸੇ ਘੁੰਮਣ ਹੀ ਨਿਕਲੇ ਹੋ?
ਨਹੀਂ, ਰਾਸ਼ਨ ਲੈਣ।
ਰਾਸ਼ਨ ਲੈਣ ਆਇਆ, ਘੁੰਮਣ ਨਹੀਂ ਨਿਕਲੇ। ਗੱਡੀ ਲਾਉਣ ਨੂੰ ਜਗ੍ਹਾ ਨਹੀਂ ਮਿਲੀ, ਪਾਰਕਿੰਗ ਆ ਤੋਂ ਬੜੀ ਦੂਰ ਲਾ ਕੇ ਉੱਪਰੋਂ ਦੀ ਹੋ ਕੇ ਆਏ ਘੁੰਮ ਕੇ।
ਜੀ। ਮਾਤਾ ਜੀ, ਕਦੀ ਅਹ, ਅੰਕਲ ਜੀ ਨੇ ਗਾਣਾ ਗੁਣਾ ਸੁਣਾਇਆ ਕਦੀ ਏਦਾਂ ਬਾਰਿਸ਼ ਦੇ ਵਿੱਚ?
ਨਹੀਂ।
ਅੱਜ ਸੁਣਾ ਲਓ ਫਿਰ।
ਨਹੀਂ, ਗਾਣਾ ਤਾਂ ਕੀ ਸੁਣਾਉਣਾ ਹੁਣ। ਗਾਣਾ
ਦੋ ਲਾਈਨਾਂ ਦਾ ਮ- ਦੋ ਲਾਈਨਾਂ ਦਾ ਹਨਾ।
ਨਹੀਂ, ਗਾਣਾ ਨਹੀਂ ਮੈਂ ਸੁਣਾਉਂਗਾ, ਗੱਲਾਂ ਸੁਣਾਤੀ ਤੁਹਾਨੂੰ ਇੰਨਾ ਹੀ ਬਹੁਤ ਹੈ।
ਜੀ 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 ਜੀ।
ਹੁਣ ਗਾਣੇ ਵਾਲੇ ਕਿੱਥੇ ਰਹਿ ਗਏ? ਇਹ ਮਤਲਬ ਇਕਹੱਤਰ ਦੀ ਹੋ ਗਈ, ਮੈਂ ਅੱਸੀ ਦਾ ਹੋ ਗਿਆ। ਸਮਝ।
ਦੇਖ ਲਓ, ਗਾਣੇ ਖਤਮ ਹੋ ਗਏ ਕਹਿੰਦੇ।
ਨਹੀਂ, ਗਾਣੇ ਖਤਮ ਨਹੀਂ ਹੋਏ, ਨਹੀਂ, ਨਹੀਂ, ਇਹ ਨਾਲ ਸਾ
ਅੱਛਾ, ਇਹ ਦੋ ਲਾਈਨਾਂ ਬੋਲ ਕੇ ਤਾਂ ਦੱਸ ਦਿਓ ਕਿਹੜੀ ਡੈਡੀਕੇਟ।
ਦੇਖੋ, ਗੱਲ ਸੁਣੋ, ਇਹ ਜਿਹੜੀ ਹੈ ਨਾ ਲਾਈਫ, ਇਹ ਇਹਦੇ ਵਿੱਚ ਪਾਰਟਨਰ ਦੀ ਲੋੜ ਹੋਣੀ ਪੈਂਦੀ ਹੈ। ਜਵਾਨੀ ਤਾਂ ਐਵੇਂ ਨਿਕਲ ਜਾਂਦੀ ਇੱਧਰ ਉੱਧਰ ਝਾਤੀਆਂ ਮਾਰ ਕੇ।
ਦੇਖ ਲਓ, ਸੁਣ ਰਹੇ ਹੋ?
ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਕੁਝ ਨਹੀਂ।
ਇਹ ਜਵਾਨੀ ਦਾ ਫਰਕ ਨਹੀਂ ਹੁੰਦਾ, ਕਿਉਂ ਜੀ?
ਜੀ।
ਮਤਲਬ ਇਹ ਜੇ ਲੋੜ, ਮਤਲਬ ਪਾਰਟ ਇੱਕ ਦੂਜੇ ਦੀ ਪਾਰਟਨਰ ਨੂੰ ਲੋੜ ਹੁੰਦੀ ਹੈ।
ਜੀ।
ਬਾਕੀ ਤਾਂ ਕੋਈ ਗੱਲ ਨਹੀਂ, ਜਦੋਂ ਮਰਜ਼ੀ ਜਾਵੇ, ਜਦੋਂ ਮਰਜ਼ੀ ਆਵੇ।
ਦੋ ਲਾਈਨਾਂ ਨਹੀਂ ਸੁਣਾਈਆਂ ਤੁਸੀਂ ਇਹਨਾਂ ਲਈ।
ਬਹੁਤ ਵਧੀਆ ਲੱਗ ਰਿਹਾ ਮੈਮ, ਈਸ਼ਾ ਮੈਮ, ਮੌਸਮ ਬਹੁਤ ਵਧੀਆ ਹੋ ਗਿਆ ਹੈ।
ਜੀ।
ਥੋੜੀ ਗਰਮੀ ਨੇ, ਗਰਮੀ ਤੋਂ ਰਾਹਤ ਮਿਲੀ ਹੈ, ਗਰਮੀ ਬਹੁਤ ਜ਼ਿਆਦਾ ਹੋ ਰਹੀ ਸੀਗੀ।
ਜੀ।
ਜੀ।
ਮਾਰਕੀਟ ਵੀ ਸੁੰਨੀ ਹੋ ਚੁੱਕੀ ਸੀ।
ਮਾਰਕੀਟ 'ਚ ਬਾਜ਼ਾਰ ਬਿਲਕੁਲ ਕੰਮ ਉੱਡਿਆ ਹੈ ਜੀ, ਬਿਲਕੁਲ। ਤੁਸੀਂ ਮਾਰਕੀਟ ਦੇਖ ਸਕਦੇ ਹੋ, ਕੈਮਰਾਮੈਨ ਨੂੰ ਦਿਖਾਓ ਕਿ ਬਿਲਕੁਲ ਬਾਜ਼ਾਰ ਬਿਲਕੁਲ ਮੰਦਾ ਹੈਗਾ, ਕੰਮ ਹੈ ਨਹੀਂ ਬਿਲਕੁਲ।
ਅੱਜ ਕੁਝ ਰੌਣਕਾਂ ਜ਼ਰੂਰ ਨਜ਼ਰ ਆ ਰਹੀਆਂ ਕਿਉਂਕਿ ਮੌਸਮ ਠੰਡਾ, ਲੋਕ ਘਰਾਂ ਚੋਂ ਬਾਹਰ ਜ਼ਰੂਰ ਨਿਕਲੇ ਆ।
ਅੱਜ ਆਸ ਤਾਂ ਹੈ ਮੈਮ, ਨਿਕਲਣਗੇ, ਕੁਝ ਪਕੌੜੇ ਬਣਨਗੇ ਗਰਮਾ ਗਰਮ, ਲੋਕੀ ਖਾਣਗੇ।
ਜੀ।
ਜੀ ਮੈਮ।
ਤੇ ਤੁਹਾਡੀਆਂ ਕਿਹੜੀਆਂ ਯਾਦਾਂ ਤਾਜ਼ੀਆਂ ਹੋ ਜਾਂਦੀਆਂ ਜਦੋਂ ਇਦਾਂ ਦਾ ਮੌਸਮ ਆਉਂਦਾ ਵਾ?
ਜਦੋਂ ਸਾਡੇ ਤੇ ਛੁੱਟੀਆਂ ਦੀ ਤਾਜ਼ਾ ਹੋ ਜਾਂਦੀ ਹੈ ਜੀ, ਕਿ ਛੁੱਟੀਆਂ ਵਿੱਚ ਘੁੰਮਣ ਜਾਈਦਾ ਬੱਚਿਆਂ ਦੇ ਨਾਲ ਜਦੋਂ ਮੌਨਸੂਨ ਹੋਵੇ।
ਜੀ। ਜੀ।
ਪਰ ਹੁਣ ਇਸ ਟਾਈਮ
ਜਦੋਂ ਤੁਸੀਂ ਬੱਚੇ ਹੁੰਦੇ ਸੀ ਉਦੋਂ ਕੀ ਕਰਦੇ ਸੀ?
ਉਦੋਂ ਗੇਮਾਂ ਖੇਡਦੇ ਸੀ ਬੱਚਿਆਂ ਦੇ ਨਾਲ। ਪਹਿਲਾਂ ਸਭ ਤੋਂ ਪਹਿਲਾਂ ਤਾਂ ਕਿਸ਼ਤੀ ਵਾਲੀ ਗੇਮ ਖੇਡਦੇ ਸੀ, ਪਾਣੀ ਵਾਲੀ।
ਜੀ।
ਉਹਦੇ ਨਾਲ ਯਾਦਾਂ ਤਾਜ਼ੀਆਂ ਹੋ ਜਾਂਦੀਆਂ ਮੈਮ।
ਜੀ, ਸੋ ਗੱਲਬਾਤ ਕੀਤੀ ਲੋਕਾਂ ਦੇ ਨਾਲ ਤੇ ਜ- ਮੌਸਮ ਆ ਜਿਹੜਾ ਕਿ ਲੁਧਿਆਣਾ ਦੇ ਵਿੱਚ ਅੱਜ ਬਹੁਤ ਠੰਡਾ ਹੋ ਚੁੱਕਾ ਵਾ ਕਿਉਂਕਿ ਬਾਰਿਸ਼ ਆ ਜਿਹੜੀ ਕਿ ਸਵੇਰੇ ਪੈ ਰਹੀ ਸੀ, ਹੁਣ ਫਿਰ ਕਿਣਮਿਣ ਹੋਣੀ ਸ਼ੁਰੂ ਹੋ ਗਈ ਹੈ ਤੇ ਲੋਕਾਂ ਦੇ ਚਿਹਰਿਆਂ ਤੇ ਵੀ ਮੁਸਕਾਨ ਆਈ ਹੈ। ਲੋਕੀ ਜਿਹੜੇ ਗਰਮੀ ਦੇ ਕਾਰਨ ਘਰਾਂ ਦੇ ਵਿੱਚ ਡੱਕੇ ਬੈਠੇ ਸੀਗੇ ਤੇ ਹੁਣ ਘਰਾਂ ਚੋਂ ਬਾਹਰ ਨਿਕਲ ਕੇ ਇਸ ਮੌਸਮ ਦਾ ਆਨੰਦ ਲੈ ਰਹੇ ਨੇ ਤੇ ਚਾਹ ਪਕੌੜੇ ਆ ਹੁਣ ਬਣਾਉਣ ਦੀ ਗੱਲ ਕਰ ਰਹੇ ਨੇ। ਤੇ ਤੁਸੀਂ ਵੀ ਅਹ, ਦੱਸੋ ਕਮੈਂਟ ਕਰਕੇ ਤੁਹਾਡੇ ਸ਼ਹਿਰ ਦੇ ਵਿੱਚ ਬਾਰਿਸ਼ ਹੋ ਰਹੀ ਹੈ ਕਿ ਨਹੀਂ ਤੇ ਤੁਹਾਡੇ ਘਰਾਂ ਵਿੱਚ ਪਕੌੜੇ ਪੱਕ ਰਹੇ ਆ ਕਿ ਨਹੀਂ।